ਮਾਨਯੋਗ ਬੀਜਪੀ ਪੰਜਾਬ ਤੇ ਐਸਐਸਪੀ ਦਿਹਾਤੀ ਸ਼੍ਰੀ ਅਮਕੁਰ ਗੁਪਤਾ ਜੀ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ ਉਸੇ ਹੀ ਲੜੀ ਦੇ ਵਿੱਚ ਇੱਕ ਥਾਣਾ ਫਲੌਰ ਦੀ ਪੁਲਿਸ ਨੂੰ ਐਸਐਚਓ ਮੀਰੇਜ ਕੁਮਾਰ ਜਿਹੜੇ ਲੀਡ ਕਰ ਰਹੇ ਸੀ ਇਹਨਾਂ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਕਰਦੇ ਹੋਏ ਇੱਕ ਜੜ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਸੀਗਾ ਇਹਦੇ ਜਿਹੜੇ ਕਰੀਬ 9 ਮੈਂਬਰ ਜਿਹੜੇ ਅਰੈਸਟ ਕੀਤੇ ਆ ਤੇ ਇਸ ਦੇ ਵਿੱਚ 17 ਦੇ ਕਰੀਬ ਮੋਟਰਸਾਈਕਲ ਤੇ ਜਿਹੜੇ ਇਹਦੇ ਵਿੱਚ ਮੋਬਾਈਲ 30 ਦੇ ਕਰੀਬ ਮੋਬਾਈਲ ਤੇ 7-10 ਜਿਹੜੇ ਇਹ ਲੁੱਟਾਂ ਖੋਹਾਂ ਕਰਨ ਦੇ ਵਿੱਚ ਵਾਰਦਾਤਾਂ ਕਰਨ ਦੇ ਵਿੱਚ ਯੂਜ਼ ਕਰਦੇ ਸੀਗੇ ਉਹ ਰਿਕਵਰ ਕੀਤੇ ਗਏ ਇਹਨਾਂ ਦੇ ਵਿੱਚ ਜਿਹੜਾ ਅੱਗੇ ਇਹਨਾਂ ਦੀ ਹੋਰ ਵੀ ਖੁਸ਼ਗਿਸ ਚੱਲ ਰਹੀ ਹੈ ਇਹਨਾਂ ਦਾ ਰਿਮਾਂਡ ਬਾਣੀਯੋਗ ਅਦਾਲਤ ਤੋਂ ਲੈ ਕੇ 5 ਦਿਨ ਦੀ ਰਿਮਾਂਡ ਤੇ ਨੇ ਤੇ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਕਾਫੀ ਰਿਕਵਰੀ ਹੋ ਸਕਦੀ ਹੈ ਸਰ ਕਿੱਥੇ ਸੇਲ ਹੋ ਰਿਹਾ ਫਿਲਹਾਲ ਇਹਨਾਂ ਦਾ ਮਾਡਲ ਲੇ ਕੇ ਪੁੱਛਗਿਛ ਕਰ ਰਹੇ ਆ ਉਦੀ ਸੰਬੰਧੀ ਇਹਨਾਂ ਵੀ ਜਿਹੜੀ ਨੈਕਸਟ ਇੰਟਰੋਗੇਸ਼ਨ ਹੋਏਗੀ ਉਹਦੇ ਵਿੱਚ ਪਤਾ ਲੱਗੇਗਾ ਕਿੰਨਾ ਕਿੰਨਾ ਨੂੰ ਸੇਲ ਕਰਦੇ ਸੀ ਜਾਂ ਕੁਝ ਹੋਰ ਵੀ ਜਿਹੜੇ ਆ ਖੋਵ ਵਾਲੀਆਂ ਚੀਜ਼ਾਂ ਰਿਕਵਰ ਹੋਣ ਦੀ ਵੀ ਉਮੀਦ ਆ ਤੇ ਕਿੱਥੇ ਕੀਤੀਆਂ ਗਈਆਂ ਉਹ ਵੀ ਟ੍ਰੇਸ ਹੋਣ ਦੀ ਉਮੀਦ ਹੈ ਜਿਹਨਾਂ ਨੂੰ ਕਿੰਨੇ ਰਸਤੇ ਦੇ ਵਿੱਚ ਮੈਂਸ਼ਨ ਕੀਤਾ ਗਿਆ ਸਰ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਵੀ ਜੰਦੂ ਤੇ ਜਿਨ੍ਹਾਂ ਨੂੰ ਉਹਨੇ ਬਾਈਕ ਵੇਚਿਆ ਉਹ ਪ੍ਰਵਾਸੀ ਮਜ਼ਦੂਰ ਵੀ ਲੰਦੇਗੇ ਇਹਨਾਂ ਦੇ ਅਬ ਬਿਲਕੁਲ ਫਿਲਹਾਲ ਅਸੀਂ ਰਿਕਵਰੀ ਜਿਹੜੀ ਆ ਉਹਦੇ ਤੇ ਟਾਰਗੇਟ ਕਰ ਰਹੇ ਸੀਗੇ ਇਹ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿੰਨਾ ਕਿੰਨਾ ਨੂੰ ਵੇਚਦੇ ਸੀਗੇ ਕਿਉਂਕਿ ਇਹਨਾਂ ਦਾ ਮੋਡਸ ਆਪਰੇਂਡੀ ਮੋਸਟਲੀ ਆਪਾਂ ਕੇਸਿਸ ਦੇ ਵਿੱਚ ਦੇਖਦੇ ਆਹੀ ਹੈ ਕਿ ਕਿਸੇ ਨੂੰ ਲੈਣੇ ਦੇ ਦਿੰਦੇ ਨੇ ਜਾਂ 2000 ਦੇ ਉੱਤੇ ਸੇਲ ਕਰ ਦਿੰਦੇ ਨੇ ਉਹ ਚੀਜ਼ਾਂ ਅਜੇ ਬਾਕੀ ਵੈਰੀਫਾਈ ਕਰ ਰਹੇ ਹਾਂ ਬੈਕਗ੍ਰਾਉਂਡ ਕਿਦਾਂ ਦਾ ਇਹਨਾਂ ਦਾ ਬੈਕਗ੍ਰਾਉਂਡ ਇਹਨਾਂ ਦੇ ਵਿੱਚੋਂ ਕੁਝ ਜਿਹੜਾ ਇਹਨਾਂ ਦਾ ਮੇਨ ਹੈਗਾ ਰਜਿੰਦਰ ਬਬਲੂ ਉਹਦੇ ਉੱਤੇ ਪਹਿਲਾਂ ਵੀ ਜਿਹੜੇ ਬਲਜਿੰਦਰ ਸਿੰਘ ਬਬਲੂ ਇਹਦੇ ਉੱਤੇ ਪਹਿਲਾਂ ਵੀ 3-4 ਮੁਕਦਮੇ ਇਹੀ ਨੋਟਖੋਹ ਦੇ ਦਰਜ ਨੇ ਤੇ ਬਾਕੀ ਜਿਹੜੇ ਹੋਰ ਵੀ ਇਹਦੇ ਨਾਲ ਲੋਸ਼ੀ ਨੇ ਉਹਨਾਂ ਸੰਬੰਧੀ ਵੀ ਵੈਰੀਫਾਈ ਕੀਤਾ ਜਾ ਰਿਹਾ ਉਹਨਾਂ ਤੇ ਵੀ ਕੁਝ ਕ ਟੋਟਲ ਜਿਹੜੇ 9 ਬੰਦੇ ਨੇ ਹੁਣ ਤੱਕ ਅਹੀਂ ਅਰੈਸਟ ਕਰ ਦਿੱਤੇ ਇਹ ਸਾਰੇ ਕਿਹੜੇ ਏਰੀਆ ਦਾ ਸੰਬੰਧ ਰੱਖਦੇ ਸਾਰੇ ਇਹ ਮੋਸਟਲੀ ਜਿਹੜੇ ਇਹਨਾਂ ਦੇ ਵਿੱਚੋਂ 6-7 ਜਣੇ ਨੇ ਇਹ ਪਿੰਡ ਸੰਗੂਵਾਲ ਥਾਣਾ ਬਿਲਗਾ ਦੇ ਰਹਿਣ ਵਾਲੇ ਨੇ ਦਿੱਤੇ ਮੋਬਾਈਲ ਫੋਨ ਬਰਾਮਦ ਕੀਤੇ ਗਏ ਇਹਨਾਂ ਦੇ ਕੋਲ ਰਿਕਵਰੀ ਕੀਤੀ ਗਈ ਹੈ ਜਾਂ ਇਹਨਾਂ ਨੇ ਸੇਲ ਆਊਟ ਕੀਤੇ ਹੋਏ ਸੀ ਬਾਅਦਰ ਤੋਂ ਵੀ ਕੀਤੀ ਇਹਨਾਂ ਦੇ ਕੋਲੋਂ ਰਿਕਵਰ ਕੀਤੇ ਗਏ ਜੀ ਉਹਦੇ ਵਿੱਚ ਇਹ ਸਾਰੇ ਹੀ ਸੰਦਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਕੁਝ ਚੀਜ਼ਾਂ ਸੀ ਜਿਹੜੀਆਂ ਆ ਰਿਵੀਲ ਨਹੀਂ ਵੀ ਕਰ ਸਕਦੇ ਸੋ ਇਹਨਾਂ ਨੂੰ ਜਿਵੇਂ ਜਿਵੇਂ ਸਾਡੀ ਅੱਗੇ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਜਾਏਗੀ ਇਹ ਚੀਜ਼ਾਂ ਕਵਰ ਹੋ ਜਾਣਗੀਆਂ ਬਾਈਕ ਕਿੰਨੇ ਇਹਨਾਂ ਤੋਂ ਸਭ ਨੂੰ ਬਾਈਕ ਕਿੰਨਾਂ ਕੋ 30 ਦੇ ਜਿਹੜੇ ਮੋਟਰਸਾਈਕਲ ਸਰੀ 17 ਮੋਟਰਸਾਈਕਲ 30 ਮੋਬਾਈਲ ਫੋਨ ਸਰੀ ਰੋਡ ਦਿੱਤੀ ਸੀ ਜਾਂ ਇੱਕੋ ਜਗ੍ਹਾ ਤੇ ਸੰਦਲਗਾ ਵੀ ਇੱਕੋ ਜਗ੍ਹਾ ਤੇ ਮੁਸਤਫਾ ਚਾਹੀਦਾ ਨਹੀਂ ਵੱਖ-ਵੱਖ ਜਗ੍ਹਾ ਤੋਂ ਜਿਵੇਂ ਮੈਂ ਦੱਸਿਆ ਜੀ ਇਹਨਾਂ ਨੇ ਕੁਝ ਜਗ੍ਹਾ ਜਿਵੇਂ 1000 ਰੁਪਏ ਦਾ ਕਿਸੇ ਨੂੰ ਵੇਚ ਦਿੰਦੇ ਨੇ ਜਾਂ ਕਿਸੇ ਨੂੰ 2000 ਦਾ ਦੇਤਾ ਜਾਂ ਕੁਝ ਲੁਕਾਸ਼ ਪਾ ਕੇ ਰੱਖੇ ਸੀਗੀ ਸੋ ਇਹ ਇਹ ਚੀਜ਼ਾਂ ਜਿਹੜੀਆਂ ਮੈਟਰ ਆਫ ਇਨਵੈਸਟੀਗੇਸ਼ਨ ਨਾਲ-ਨਾਲ ਜ ਇਹ ਬਖੌਖ ਏਰੀਆ ਦੇ ਵਿੱਚੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ। ਪਰ ਹੋਰ ਵੀ ਬੰਦੇ ਕਾਬੂ ਆਉਣ ਦੇ ਹਾਸੇ। ਬਿਲਕੁਲ ਜੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਵਿੱਚ ਇਹਨਾਂ ਨੂੰ ਥੋਰੋਲੀ ਅਸੀਂ ਚੈੱਕ ਕਰ ਰਹੇ ਹਾਂ ਕਿਹੜੀ-ਕਿਹੜੀ ਜਗ੍ਹਾ ਤੋਂ ਇਹਨਾਂ ਨੇ ਇਹ ਮੋਬਾਈਲ ਫੋਨ ਤੇ ਮੋਟਰਸਾਈਕਲ ਜਿਹੜੇ ਸੀਗੇ ਉਹ ਖੋਹ ਕੀਤੇ ਨੇ। ਉਹ ਸਬੰਧਤ ਜਿਹੜੇ ਏਰੀਆਜ਼ ਦੇ ਵਿੱਚ ਵੀ ਉਹਨਾਂ ਸਬੰਧਤ ਥਾਣਿਆਂ ਨਾਲ ਵੀ ਸੰਪਰਕ ਕੀਤਾ ਜਾ ਰਿਹਾ ਤੇ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਨਾਂ ਨੇ ਜਿਹੜੇ ਕੁਝ ਲੁੱਟਖੋ ਵਾਲੇ ਮੋਬਾਈਲ ਜਾਂ ਮੋਟਰਸਾਈਕਲ ਜਾਂ ਕੋਈ ਹੋਰ ਚੀਜ਼ਾਂ ਉਹ ਜੇ ਕਿਤੇ ਸੇਲ ਆਊਟ ਜਾਂ ਕਿਸੇ ਨੂੰ ਏਦਾਂ ਗਹਿਣੇ ਦਿੱ